ਮੇਰਾ ਨਾਂ ਸਿਮਰਨ ਕੌਰ ਹੈ। ਹੁਣ ਤਾਂ ਮੇਰੀ ਉਮਰ 62 ਸਾਲ ਤੋਂ ਵੀ ਉੱਪਰ ਹੋ ਗਈ, ਪਰ ਮੈਂ ਹਾਲੇ ਵੀ ਜਵਾਨੀ ਵਾਂਗੂ ਸੋਹਣੀ ਤੇ ਜਵਾਨ ਹਾਂ। ਮੈਂ ਬਹੁਤ ਹੀ ਸੋਹਣੀ ਸੀ ਤੇ ਮੇਰਾ ਘਰ ਵਾਲਾ ਚੰਗਾ ਕੰਮ ਕਰਦਾ ਸੀ। ਮੇਰੇ ਘਰਦਿਆਂ ਨੇ ਮੇਰਾ ਵਿਆਹ ਚੰਗਾ ਮੁੰਡਾ ਵੇਖ ਕੇ ਕੀਤਾ ਸੀ, ਪਰ ਫਿਰ ਵੀ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ। ਮੈਨੂੰ ਕਹਿੰਦਾ ਸੀ ਕਿ ਤੂੰ ਬਹੁਤ ਸੋਹਣੀ ਹੈ ਤੇ ਤੇਰੇ ਬਿਨਾਂ ਮੈਂ ਨਹੀਂ ਰਹਿ ਸਕਦਾ ਤੇ ਤੂੰ ਮੈਨੂੰ ਕਦੇ ਛੱਡ ਕੇ ਨਾ ਜਾਈਂ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਘਰ ਵਾਲੇ ਦੇ ਪਹਿਲਾਂ ਤੋਂ ਹੀ ਗੁਰਦੇ ਖਰਾਬ ਸੀ। ਕਿਸੇ ਨੇ ਦੱਸਿਆ ਵੀ ਨਹੀਂ ਸੀ, ਪਰ ਮੇਰਾ ਘਰ ਵਾਲਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਇੱਕ ਸਾਲ ਬਾਅਦ ਮੇਰੀ ਧੀ ਹੋਈ ਤੇ ਮੇਰੀ ਕੋਈ ਗੱਲ ਨਹੀਂ ਸੁਣਦਾ ਸੀ। ਇੱਕ ਦਿਨ ਇੱਦਾਂ ਹੀ ਉਸਨੇ ਸਾਥ ਛੱਡ ਦਿੱਤਾ ਅਤੇ ਮੈਂ ਫੁੱਲ ਭਰ ਜਵਾਕ ਲੈ ਕੇ ਪੇਕੇ ਆ ਗਈ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ। 6 ਕੁ ਮਹੀਨਿਆਂ ਬਾਅਦ ਮੇਰੇ ਘਰਦਿਆਂ ਨੇ ਮੇਰਾ ਦੁਬਾਰਾ ਵਿਆਹ ਕਰ ਦਿੱਤਾ, ਜਿੱਥੇ ਪਹਿਲਾਂ ਹੀ ਉਸ ਦੇ ਇੱਕ ਮੁੰਡਾ ਸੀ। ਮੈਂ ਦੋਨਾਂ ਨਿਆਣਿਆਂ ਨੂੰ ਬੜੇ ਹੀ ਪਿਆਰ ਨਾਲ ਪਾਲ ਲਿਆ ਸੀ, ਪਰ ਮੇਰਾ ਘਰ ਵਾਲਾ ਜ਼ਿਆਦਾ ਅਮੀਰ ਨਹੀਂ ਸੀ। ਉਂਝ ਤਾਂ ਚੰਗਾ ਕਮਾਉਂਦਾ ਸੀ। ਇੱਕ ਦਿਨ ਉਸਨੇ ਮੈਨੂੰ ਕਿਹਾ ਕਿ ਕਿਉਂ ਨਾ ਆਪਾਂ ਬਾਬੇ ਪਣੇ ਦਾ ਕੰਮ ਕਰੀਏ, ਤੂੰ ਪੁੱਛਿਆ ਦੇ ਦਿਆ ਕਰੀਂ। ਮੈਂ ਉਸ ਨੂੰ ਕਿਹਾ ਕਿ ਉਹ ਕਿੱਦਾਂ ਕਰਾਂਗੇ, ਤਾਂ ਕਹਿਣ ਲੱਗਾ ਘਰ ਤੱਕ ਸਾਰਾ ਵਧੀਆ ਚਲਾ ਲਾਂਗੇ। ਮੇਰੀ ਸੱਸ ਸਹੁਰਾ ਚੰਗੇ ਸੀ ਤੇ ਨਿਆਣੇ ਉਹੀ ਪਾਲੀ ਜਾਂਦੇ ਸੀ, ਪਰ ਮੇਰੇ ਘਰ ਵਾਲੇ ਨੇ ਕਿਹਾ, ਤੂੰ ਕਰਦੀ ਆਂ, ਫੋਟੋਆਂ ਦੇ ਮੂਹਰੇ ਬੈਠਿਆ ਕਰ, ਮੈਂ ਕਹਿ ਦਿਆ ਕਰੂੰਗਾ ਕਿ ਮੇਰੀ ਘਰਵਾਲੀ ਨੂੰ ਪਾਉਣ ਆਈ ਹੈ, ਦੇਖ ਸਾਰੇ ਲੋਕਾਂ ਨੂੰ ਤਾਂ ਪੁੱਛ ਲਿਆ ਕਰਾਂਗੇ। ਕਰਦੇ ਕਰਾਉਂਦੇ ਮੈਂ ਵੀ ਸੋਚਿਆ ਕਿ ਚਲੋ ਕਿਸੇ ਪਾਸਿਓਂ ਪੈਸਾ ਆਊਗਾ ਤੇ ਮੇਰੇ ਘਰ ਵਾਲੇ ਨੇ ਨਕਲੀ ਚੜ੍ਹਾਵੇ ਵਾਲੇ ਵੀ ਇੱਕ ਲਿਆ ਕੇ ਰੱਖ ਦਿੱਤੇ ਤੇ ਮੈਂ ਸਿਰ 'ਤੇ ਰੱਖ ਕੇ ਪੂਰੇ ਪਖੰਡ ਕਰਦੀ। ਮੇਰੇ ਘਰ ਵਾਲੇ ਦੇ ਕਹਿਣ ਦੇ ਵਾਂਗ ਦਿਨੇ ਰਾਤ ਸੰਗਤਾਂ ਵਧਣ ਲੱਗ ਪਈਆਂ ਸੀ ਅਤੇ 2 ਸਾਲ ਮੈਂ ਲੋਕਾਂ ਨੂੰ ਬਹੁਤ ਲੁੱਟਿਆ। ਲੋਕਾਂ ਨੂੰ ਪੁੱਛਾ ਦਿੰਦੀ ਸੀ। ਲੋਕ ਆਪਣੇ ਕੁੜੀਆਂ ਤੇ ਜਵਾਨ ਮੁੰਡਿਆਂ ਦੇ ਦਰਦ ਲੈ ਕੇ ਮੇਰੇ ਘਰ ਆਉਂਦੇ ਸੀ। ਮੇਰੇ ਸੱਸ ਸਹੁਰਾ ਇਸ ਚੀਜ਼ ਨੂੰ ਚੰਗਾ ਨਹੀਂ ਸਮਝਦੇ ਸੀ, ਪਰ ਮੇਰਾ ਘਰ ਵਾਲਾ ਮੈਨੂੰ ਮਜਬੂਰ ਕਰਦਾ ਸੀ। ਪਤਾ ਨਹੀਂ ਕਿੱਥੋਂ ਇਹੋ ਜਿਹੀਆਂ ਗੱਲਾਂ ਦਿਮਾਗ ਵਿੱਚ ਲਿਆਉਂਦਾ। ਮੈਨੂੰ ਇੱਦਾਂ ਹੀ ਕਰਨਾ ਪੈਂਦਾ ਜਿੱਦਾਂ ਉਹ ਕਹਿੰਦਾ ਸੀ। ਮੈਂ ਹਰ ਰੋਜ਼ ਨਵਾਂ ਟੋਟਕਾ ਉਸ ਦੇ ਕਹੇ ਤੋਂ ਕਰਦੀ। ਉਹ ਬਹੁਤ ਹੀ ਹੁਸ਼ਿਆਰ ਸੀ। ਮੈਂ ਵੀ ਇੱਦਾਂ ਦੇ ਕੰਮ ਕਰਨ ਤੋਂ ਨਾਂਹ ਨਹੀਂ ਕੀਤੀ ਤੇ ਉਸ ਦੇ ਮਗਰ ਲੱਗ ਗਈ, ਕਿਉਂਕਿ ਮੈਨੂੰ ਕਹਿਣ ਵਾਲਾ ਕੋਈ ਨਹੀਂ ਸੀ। ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ ਅਤੇ ਸ਼ਾਮ ਨੂੰ ਬਹੁਤ ਪੈਸੇ ਇਕੱਠੇ ਹੋ ਜਾਂਦੇ ਸਨ।
ਹਰ ਵੀਰਵਾਰ ਨੂੰ ਤੇ ਐਤਵਾਰ ਨੂੰ ਸੰਗਤਾਂ ਆਉਂਦੀਆਂ ਸੀ। ਪਿੰਡ ਵਿੱਚੋਂ ਵੀ ਬੜੇ ਲੋਕ ਆਉਂਦੇ ਸੀ। ਚੰਗਾ ਪੈਸਾ ਅਤੇ ਲੋਕ ਸੌਦਾ ਪੱਤਾ ਵੀ ਦੇਣ ਲੱਗ ਪਏ ਸੀ। ਮੈਂ ਜਿਹਨੂੰ ਕਹਿ ਦੇਣਾ ਕਿ ਘਿਓ ਦੇ ਪੀਪੇ ਚੜ੍ਹਾ ਦਿਓ ਤਾਂ ਤੁਹਾਡਾ ਕੰਮ ਹੋ ਜਾਊ, ਤਾਂ ਲੋਕ ਘਿਓ ਦੇ ਪੀਪੇ ਚੜ੍ਹਾ ਕੇ ਜਾਂਦੇ ਸੀ। ਜਿਸ ਨੂੰ ਜਿਹੜੀ ਚੀਜ਼ ਕਹਿਣੀ, ਉਹ ਇਨਸਾਨ ਉਹੀ ਦੇ ਕੇ ਜਾਂਦਾ। ਇੱਦਾਂ ਹੀ ਇੱਕ ਬਿਜਲੀ ਵਾਲਾ ਸਾਡੇ ਘਰ ਆਉਣ ਲੱਗ ਪਿਆ ਸੀ। ਉਹ ਆਪਣੇ ਮੁੰਡੇ ਨੂੰ ਬਾਹਰ ਭੇਜਣਾ ਚਾਹੁੰਦਾ ਸੀ ਤੇ ਮੈਨੂੰ ਕਹਿਣ ਲੱਗਾ ਕਿ ਮੇਰੇ ਮੁੰਡੇ ਦਾ ਬਾਹਰ ਦਾ ਕੰਮ ਨਹੀਂ ਬਣਦਾ। ਮੈਂ ਉਸ ਨੂੰ ਕਿਹਾ ਕਿ ਬਣ ਜਾਊਗਾ। ਉਹਨੂੰ ਮੈਂ ਬਾਰ-ਬਾਰ ਲਾਰਿਆਂ ਵਿੱਚ ਰੱਖਿਆ ਤੇ ਹਰ ਵੀਰਵਾਰ ਨੂੰ ਉਸ ਨੂੰ ਸੱਦਦੀ ਰਹਿੰਦੀ ਸੀ। ਦੇਖਣ ਵਿੱਚ ਬਹੁਤ ਸੋਹਣਾ ਤੇ ਜਵਾਨ ਸੀ। ਸਰਕਾਰੀ ਨੌਕਰੀ ਮਿਲੀ ਹੋਈ ਸੀ ਉਸ ਨੂੰ। ਮੇਰਾ ਘਰ ਵਾਲਾ ਤਾਂ ਵਿਹਲਾ ਹੀ ਰਹਿੰਦਾ ਸੀ, ਕਿਉਂਕਿ ਉਸ ਦੇ ਕੋਲ ਜ਼ਮੀਨ ਜਾਇਦਾਦ ਹੈ ਨਹੀਂ ਸੀ ਤੇ ਮੇਰਾ ਸਹੁਰਾ ਵੀ ਮਾੜਾ ਮੋਟਾ ਹੀ ਕੰਮ ਕਰਦਾ ਸੀ ਤੇ ਮੇਰਾ ਘਰ ਵਾਲਾ ਵੀ ਮਸਾਂ ਗੁਜ਼ਾਰਾ ਕਰਦਾ ਹੁੰਦਾ ਸੀ। ਉੱਪਰੋਂ ਦੋ ਨਿਆਣੇ। ਮਤਰੇਈ ਮੁੰਡੇ ਨੂੰ ਵੀ ਮੈਂ ਸਕੀ ਮਾਂ ਵਾਂਗ ਪਿਆਰ ਕੀਤਾ ਤੇ ਉਸ ਨੂੰ ਗਲ ਨਾਲ ਲਾਇਆ ਸੀ। ਕੋਈ ਫਿਕਰ ਨਹੀਂ ਸੀ, ਕਦੀ ਸੌਦਾ ਨਹੀਂ ਮੁੱਕਦਾ ਸੀ। ਪੈਸੇ ਕਮਾਉਣ ਦੀ ਲੋੜ ਵੀ ਨਹੀਂ ਸੀ। ਸਭ ਕੁਛ ਆ ਰਿਹਾ ਸੀ। ਘਰੇ ਬੈਠਿਆਂ ਨੂੰ ਪੈਸਾ ਆਉਂਦਾ ਸੀ। ਸੱਸ ਸਹੁਰਾ ਵੀ ਮੈਨੂੰ ਮਾੜੀ ਸਮਝਣ ਲੱਗ ਪਏ। ਜੋ ਬਿਜਲੀ ਵਾਲਾ ਸਾਡੇ ਘਰ ਆਉਂਦਾ ਸੀ, ਉਹ ਆਪਣੇ ਮੁੰਡੇ ਨੂੰ ਬਾਹਰ ਭੇਜਣਾ ਚਾਹੁੰਦਾ ਸੀ ਤੇ ਬਾਰ-ਬਾਰ ਇਸੇ ਗੱਲ ਕਰਕੇ ਆਉਂਦਾ। ਉਸ ਦਾ ਮੁੰਡਾ 17 ਕੁ ਸਾਲਾਂ ਦਾ ਸੀ। ਛੋਟੀ ਉਮਰ ਵਿੱਚ ਹੀ ਉਹ ਉਸ ਨੂੰ ਭੇਜ ਦੇਣਾ ਚਾਹੁੰਦਾ ਸੀ। ਇਸ ਲਈ ਵੇਖੋ ਵੇਖ ਮੇਰੇ ਕੋਲ ਆਉਣ ਲੱਗ ਪਿਆ ਤੇ ਮੈਂ ਬਾਬੇ ਪਣੇ ਦਾ ਕੰਮ ਕਰਦੀ ਸੀ। ਹੌਲੀ-ਹੌਲੀ ਮੇਰਾ ਉਸ ਦੇ ਨਾਲ ਪਿਆਰ ਜਿਹਾ ਪੈ ਗਿਆ ਸੀ। ਮੈਂ ਉਸ ਦੇ ਨਾਲ ਪਿਆਰ ਕਰਨ ਲੱਗ ਪਈ। ਉਹ ਵੀ ਮੈਨੂੰ ਚਾਹੁੰਦਾ ਸੀ। ਉਸ ਦੀਆਂ ਗੱਲਾਂ ਤੋਂ ਪਤਾ ਲੱਗਦਾ ਸੀ। ਆਉਂਦਾ ਜਾਂਦਾ ਰਹਿੰਦਾ ਤਾਂ ਮੈਨੂੰ ਵਧੀਆ ਲੱਗਦਾ। ਬੜੀਆਂ ਚੀਜ਼ਾਂ ਲੈ ਕੇ ਆਉਂਦਾ। ਮੈਂ ਸੋਚਦੀ ਹੁੰਦੀ ਸੀ ਕਿ ਸਰਕਾਰੀ ਨੌਕਰੀ ਵਾਲਿਆਂ ਨੂੰ ਪਤਾ ਨਹੀਂ ਕਿੰਨਾ ਇੰਨਾ ਪੈਸਾ ਆਉਂਦਾ। ਮੈਂ ਉਸ ਨੂੰ ਕਿਹਾ, ਤੂੰ ਸੱਚੀ ਮੈਨੂੰ ਪਿਆਰ ਕਰਦਾ? ਤਾਂ ਉਹ ਕਹਿੰਦਾ ਸੀ ਕਿ ਹਾਂ। ਉਸ ਨੇ ਮੇਰਾ ਨੰਬਰ ਲੈ ਲਿਆ ਤੇ ਕਹਿੰਦਾ, ਬਾਬਾ ਜੀ, ਮੈਨੂੰ ਆਪਣਾ ਨੰਬਰ ਦੇ ਦਿਓ। ਮੈਂ ਇੱਕ ਦਿਨ ਸ਼ਨੀਵਾਰ ਨੂੰ ਇਕੱਲੀ ਘਰ ਸੀ ਅਤੇ ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਮੈਂ ਉਸ ਦੇ ਨਾਲ ਵਾਹਵਾ ਰੰਗ ਰਲੀਆਂ ਮਨਾਈਆਂ ਤੇ ਬੜਾ ਸਮਾਂ ਪਾਸ ਕੀਤਾ। ਇੱਕ ਦੂਜੇ ਨਾਲ ਗੱਲਾਂ ਕੀਤੀਆਂ ਤੇ ਉਹ ਵੀ ਮੇਰੇ ਕੋਲ ਸਾਰਾ ਦਿਨ ਲੰਘਾਇਆ। ਕਹਿੰਦਾ, ਮੈਂ ਤਾਂ ਚੌਂਕੀ ਭਰਨ ਆਇਆ ਹਾਂ। ਸ਼ਾਮ ਨੂੰ ਜਦੋਂ ਮੇਰਾ ਘਰ ਵਾਲਾ ਤੇ ਮੇਰੇ ਸੱਸ ਸਹੁਰਾ ਤੇ ਨਿਆਣੇ ਵੀ ਆ ਗਏ ਤਾਂ ਉਹ ਚਲਾ ਗਿਆ ਸੀ, ਪਰ ਮੈਂ ਉਸ ਨੂੰ ਇੱਦਾਂ ਨਹੀਂ ਕਹਿੰਦੀ ਸੀ ਕਿ ਉਹ ਮੇਰਾ ਆਸ਼ਿਕ ਬਣ ਗਿਆ ਸੀ। ਮੈਨੂੰ ਤਾਂ ਕੁਝ ਵੀ ਨਹੀਂ ਕਰਨਾ ਆਉਂਦਾ ਸੀ। ਨਾ ਤਾਂ ਮੈਂ ਕਦੇ ਬਾਬਾ ਦਿਸਿਆ ਸੀ ਤੇ ਨਾ ਹੀ ਕਦੇ ਕੁਝ ਹੋਰ। ਹੌਲੀ-ਹੌਲੀ ਮੈਂ ਪਿਆਰ ਵੱਲ ਹੋ ਗਈ ਸੀ ਤੇ ਇਸ ਕੰਮ ਵੱਲ ਮੇਰਾ ਧਿਆਨ ਭਟਕ ਗਿਆ ਸੀ, ਕਿਉਂਕਿ ਹਰ ਵੇਲੇ ਮੈਨੂੰ ਉਹੀ ਬਿਜਲੀ ਵਾਲਾ ਦਿਖਾਈ ਦਿੰਦਾ। ਮੇਰਾ ਘਰ ਵਾਲਾ ਵੀ ਇੱਕ ਦਿਨ ਮੈਨੂੰ ਉਂਝ ਹੀ ਛੇੜਦਾ ਹੋਇਆ ਕਹਿਣ ਲੱਗਾ ਕਿ ਦੇਖੀਂ, ਕਿਸੇ ਭਗਤ ਨਾਲ ਛੇੜਛਾੜ ਨਾ ਕਰਦੀਂ। ਮੈਂ ਪਿਆਰ ਨਾਲ ਕਿਹਾ ਕਿ ਨਹੀਂ, ਮੈਂ ਇੱਦਾਂ ਦੀ ਤਾਂ ਬਿਲਕੁਲ ਵੀ ਨਹੀਂ, ਤੁਸੀਂ ਮੇਰੇ ਬਾਰੇ ਕੀ ਸੋਚ ਰਹੇ ਹੋ? ਇੱਕ ਦਿਨ ਉਸ ਦਾ ਮੈਨੂੰ ਫੋਨ ਆਇਆ। ਉਸ ਵੇਲੇ ਰਾਤ ਦੇ 11 ਵਜੇ ਸੀ ਤੇ ਮੈਂ ਆਪਣੇ ਘਰ ਵਾਲੇ ਦੇ ਨਾਲ ਸੁੱਤੀ ਪਈ ਸੀ। ਮੇਰਾ ਮੁੰਡਾ ਵੀ, ਮੇਰੇ ਘਰ ਵਾਲੇ ਦਾ ਮੁੰਡਾ ਜੋ ਕਿ ਉਸ ਦੇ ਪਹਿਲੇ ਵਿਆਹ ਦਾ ਸੀ, ਉਹ ਮੇਰੇ ਸੱਸ ਸਹੁਰੇ ਕੋਲ ਸੌਂਦਾ ਸੀ ਤੇ ਮੇਰੀ ਧੀ ਮੇਰੇ ਨਾਲ ਸੌਂਦੀ ਸੀ। ਅਤੇ ਮੈਂ ਉਸ ਦਾ ਫੋਨ ਚੁੱਕਿਆ ਤਾਂ ਕਹਿਣ ਲੱਗਾ ਕਿ ਦੱਸ ਸਿਮਰਨ, ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗਦਾ। ਮੈਂ ਉਸ ਨੂੰ ਕਿਹਾ, ਇਸ ਵੇਲੇ ਬਾਬਾ ਕਿਸੇ ਦੀ ਗੱਲ ਨਹੀਂ ਕਰਦਾ, ਸਵੇਰ ਨੂੰ ਆ ਜਾਈਂ। ਮੇਰਾ ਘਰ ਵਾਲਾ ਕੋਲ ਪਿਆ ਸੀ। ਮੈਂ ਉਸ ਨੂੰ ਫੋਨ ਫੜਾ ਦਿੱਤਾ ਤੇ ਉਹ ਕਹਿਣ ਲੱਗਾ, ਭਾਈ ਤੂੰ ਜੋ ਵੀ ਆ, ਸਵੇਰ ਨੂੰ ਆ ਕੇ ਗੱਲ ਕਰੀਂ, ਇਸ ਵੇਲੇ ਅਸੀਂ ਕੋਈ ਗੱਲ ਨਹੀਂ ਕਰ ਸਕਦੇ ਤੇ ਨਾ ਹੀ ਤੇਰੇ ਕਿਸੇ ਸਵਾਲ ਦਾ ਜਵਾਬ ਦੇ ਸਕਦੇ ਹਾਂ। ਅਤੇ ਇਹ ਕਹਿ ਕੇ ਉਸਨੇ ਫੋਨ ਰੱਖ ਦਿੱਤਾ। ਸਵੇਰੇ ਵੇਖਾਂਗੇ, ਸਬਰ ਕਰ ਲੈ। ਪਰ ਕਿੱਥੇ, ਉਸ ਬਿਜਲੀ ਵਾਲੇ ਨੂੰ ਤਾਂ ਸਬਰ ਹੀ ਨਹੀਂ ਸੀ। ਉਸ ਦਾ ਦਿਲ ਕਰਦਾ ਸੀ ਕਿਹੜੀ ਘੜੀ ਉਹ ਆਵੇ ਤੇ ਮੇਰੇ ਨਾਲ ਸਮਾਂ ਬਿਤਾਵੇ, ਕਿਉਂਕਿ ਉਹ ਮੈਨੂੰ ਪਿਆਰ ਜੋ ਕਰਦਾ ਸੀ। ਵਿਆਹਿਆ ਹੋਇਆ ਸੀ, ਪਰ ਫਿਰ ਵੀ ਅਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਸੀ। ਅਤੇ ਇੱਕ ਦਿਨ ਇੱਦਾਂ ਹੀ ਇਹ ਮੇਰੇ ਘਰ ਵਾਲੇ ਨੂੰ ਪਤਾ ਲੱਗ ਗਿਆ ਕਿ ਮੈਂ ਉਸ ਨੂੰ ਪਸੰਦ ਕਰਦੀ ਹਾਂ। ਪਹਿਲਾਂ ਤਾਂ ਉਸਨੇ ਮੈਨੂੰ ਬਹੁਤ ਝਿੜਕਿਆ, ਪਰ ਜਦੋਂ ਮੈਂ ਨਾ ਮੰਨੀ ਤਾਂ ਮੇਰਾ ਘਰ ਵਾਲਾ ਮੈਨੂੰ ਚੰਗੀ ਤਰ੍ਹਾਂ ਜਾਣਦਾ ਸੀ ਕਿ ਮੈਂ ਕੀ ਕਰ ਸਕਦੀ। ਇਹ ਬਾਬੇਪਣੇ ਦੇ ਕੰਮ ਤੋਂ ਮੈਂ ਪਹਿਲਾਂ ਹੀ ਤੰਗ ਆ ਗਈ ਸੀ ਤੇ ਮੈਂ ਉਸ ਨੂੰ ਕਿਹਾ ਕਿ ਮੈਂ ਸੱਚੀ ਕੋਈ ਬਾਬਾ ਨਹੀਂ। ਜਦ ਮੇਰੇ ਘਰ ਵਾਲੇ ਨੂੰ ਪਤਾ ਲੱਗਾ ਕਿ ਬਿਜਲੀ ਵਾਲੇ ਦੇ ਨਾਲ ਮੇਰਾ ਕੋਈ ਸੰਬੰਧ ਹੈ ਤੇ ਉਸ ਦੇ ਨਾਲ ਚੱਕਰ ਚੱਲ ਰਿਹਾ ਹੈ, ਤਾਂ ਉਸ ਸਮੇਂ ਉਹ ਬਹੁਤ ਗੁੱਸੇ ਵਿੱਚ ਆ ਗਿਆ ਸੀ ਅਤੇ ਉਸ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ। ਉਸ ਸਮੇਂ ਉਸ ਨੇ ਗੁੱਸੇ ਦੇ ਵਿੱਚ ਹੀ ਆਪਣੇ ਆਪ ਨੂੰ ਖਤਮ ਕਰ ਲਿਆ ਸੀ, ਕਿਉਂਕਿ ਉਹ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ ਸੀ ਕਿ ਮੈਂ ਕਿਸੇ ਹੋਰ ਨਾਲ ਗੱਲ ਕਰਾਂ ਜਾਂ ਕਿਸੇ ਨੂੰ ਪਸੰਦ ਕਰਾਂ। ਮੈਨੂੰ ਉਸ ਦਾ ਬੜਾ ਦੁੱਖ ਲੱਗਾ। ਹੌਲੀ-ਹੌਲੀ ਸਾਰੇ ਘਰ ਵਿੱਚ ਦੁੱਖ ਦਾ ਮਾਤਮ ਛਾ ਗਿਆ ਸੀ। ਮੇਰੇ ਨਿਆਣੇ ਵਿਚਾਰੇ ਬਹੁਤ ਹੀ ਰੋਂਦੇ ਹੁੰਦੇ ਸੀ। ਘਰ ਦਾ ਗੁਜ਼ਾਰਾ ਕਰਨ ਲਈ ਮੈਂ ਥੋੜ੍ਹਾ ਚਿਰ ਇਹ ਕੰਮ ਕੀਤਾ ਤੇ ਫਿਰ ਛੱਡ ਦਿੱਤਾ ਸੀ। ਮੇਰੀ ਸੱਸ ਕਹਿੰਦੀ ਸੀ, ਰਹਿਣ ਦੇ, ਹੁਣ ਮੇਰਾ ਪੁੱਤ ਇਸ ਦੁਨੀਆ ਵਿੱਚ ਨਹੀਂ ਰਿਹਾ ਤਾਂ ਤੂੰ ਕੀ ਕਰਨਾ, ਕਿਉਂਕਿ ਉਹ ਤਾਂ ਪਹਿਲਾਂ ਹੀ ਇਹ ਸਭ ਨਹੀਂ ਪਸੰਦ ਕਰਦੇ ਸੀ। ਮੈਂ ਸਭ ਕੁਝ ਖਤਮ ਕਰ ਦਿੱਤਾ। ਸੋਚਿਆ ਕਿ ਹੁਣ ਕਦੀ ਵੀ ਇਹ ਕੰਮ ਨਹੀਂ ਕਰਾਂਗੀ ਅਤੇ ਆਪਣੇ ਸਿੱਧੇ ਰਸਤੇ ਤੁਰੂੰਗੀ। ਪਰ ਮੇਰਾ ਆਸ਼ਿਕ ਰਾਜ, ਉਹ ਮੈਨੂੰ ਸੱਚੀਂ ਬੜਾ ਪਸੰਦ ਕਰਦਾ ਸੀ। ਉਸ ਦਾ ਮੁੰਡਾ ਤਾਂ ਰੱਬ ਵੱਲੋਂ ਹੀ ਬਾਹਰ ਚਲਾ ਗਿਆ, ਪਰ ਉਸ ਨੂੰ ਲੱਗਦਾ ਸੀ ਕਿ ਉਹ ਮੇਰੇ ਕਰਕੇ ਬਾਹਰ ਗਿਆ ਹੈ। ਇਸ ਲਈ ਉਹ ਹਮੇਸ਼ਾ ਮੈਨੂੰ ਬੜਾ ਮਾਣ ਸਤਿਕਾਰ ਦਿੰਦਾ। ਮੈਂ ਜਵਾਨ ਸੀ, ਸੋਹਣੀ ਵੀ ਸੀ, ਗੋਰੀ ਚਿੱਟੀ, ਤੇ ਉਹ ਵੀ ਕੋਈ ਮਾੜਾ ਨਹੀਂ ਸੀ। ਦੇਖਣ ਨੂੰ ਸੋਹਣਾ ਸੁਨੱਖਾ, ਸਰਕਾਰੀ ਨੌਕਰੀ ਸੀ, ਘਰ-ਬਾਰ ਵੀ ਵਧੀਆ ਸੀ, ਪੈਸੇ ਧੇਲੇ ਦੀ ਵੀ ਕੋਈ ਕਮੀ ਨਹੀਂ ਸੀ। ਮੈਨੂੰ ਹਰ ਇੱਕ ਚੀਜ਼ ਲੈ ਕੇ ਦਿੰਦਾ ਸੀ ਅਤੇ ਮੇਰੇ ਘਰ ਵਾਲੇ ਦੇ ਜਾਣ ਮਗਰੋਂ ਉਹ ਸਾਰੀਆਂ ਰੀਝਾਂ ਪੂਰੀਆਂ ਕਰਦਾ ਸੀ। ਉਹ ਆਪ ਵੀ ਬਹੁਤ ਖੁਸ਼ ਰਹਿੰਦਾ ਸੀ ਤੇ ਮੈਨੂੰ ਵੀ ਖੁਸ਼ ਰੱਖਦਾ ਸੀ। ਹੌਲੀ-ਹੌਲੀ ਮੇਰੇ ਸੱਸ ਸਹੁਰਾ ਵੀ ਮੈਨੂੰ ਛੱਡ ਕੇ ਚਲੇ ਗਏ। ਮੈਂ ਇਕੱਲੀ ਰਹਿ ਗਈ ਸੀ ਤੇ ਨਾਲ ਨਿਆਣੇ। ਹੁਣ ਉਹ ਵੀ ਵੱਡੇ ਹੋ ਗਏ ਸੀ ਤੇ ਸਕੂਲ ਜਾਂਦੇ ਸੀ ਅਤੇ ਸਾਡਾ ਘਰ ਖੂਹ 'ਤੇ ਸੀ। ਲਾਗੇ ਹੋਰ ਕੋਈ ਵੀ ਘਰ ਨਹੀਂ ਸੀ, ਸਾਰੇ ਪਾਸੇ ਖੇਤ ਹੀ ਖੇਤ ਸੀ। ਪਿੰਡ ਤੋਂ ਥੋੜ੍ਹਾ ਹਟਵਾਂ ਜੋ ਸੀ। ਰਾਜ ਸਾਡੇ ਘਰ ਲਾਗੇ ਟਰਾਂਸਫਾਰਮ ਦੀ ਬਿਜਲੀ ਠੀਕ ਕਰਨ ਆਉਂਦਾ ਤਾਂ ਪਾਣੀ ਪੀਣ ਲਈ ਉਹ ਸਾਡੇ ਹੀ ਘਰ ਰੁਕਦਾ ਸੀ। ਲੋਕਾਂ ਨੂੰ ਇਹ ਸੀ ਕਿ ਬਿਜਲੀ ਵਾਲੇ ਕਿਤੇ ਨਾ ਕਿਤੇ ਤਾਂ ਇੱਦਾਂ ਹੀ ਰੁਕ ਜਾਂਦੇ ਆ ਪਾਣੀ ਪੀਣ ਲਈ ਜਾਂ ਫਿਰ ਕਿਤੇ ਤਾਰਾਂ ਚੈੱਕ ਕਰਦੇ ਨੇ। ਹੁਣ ਤਾਂ ਕੰਮ ਬਹੁਤ ਵਧੀਆ ਹੋ ਗਿਆ ਸੀ। ਸਾਡੇ ਏਰੀਏ ਵਿੱਚ ਹੀ ਘੁੰਮਦਾ ਰਹਿੰਦਾ ਸੀ, ਮੈਨੂੰ ਮਿਲਦਾ ਰਹਿੰਦਾ ਤੇ ਕਈ ਵਾਰੀ ਤਾਂ ਰਾਤ ਨੂੰ ਉਹ ਸਾਡੇ ਘਰ ਆ ਕੇ ਸੌਂਦਾ ਸੀ। ਮੈਂ ਉਸ ਸਮੇਂ ਇਕੱਲੀ ਹੁੰਦੀ ਸੀ। ਉਹ ਡਿਊਟੀ ਦਾ ਬਹਾਨਾ ਕਰਕੇ ਆ ਜਾਂਦਾ। ਮੈਂ ਵੀ ਇਕੱਲੀ ਨਿਆਣਿਆਂ ਨੂੰ ਲੈ ਕੇ ਪਈ ਹੁੰਦੀ ਸੀ ਅਤੇ ਐਡੇ ਵੱਡੇ ਘਰ ਵਿੱਚ ਮੈਨੂੰ ਵੀ ਬਹੁਤ ਡਰ ਲੱਗਦਾ ਸੀ। ਮੇਰੇ ਮਾਂ-ਪਿਓ ਤਾਂ ਕਦੀ-ਕਦੀ ਆਉਂਦੇ ਸੀ ਅਤੇ ਮੇਰੇ ਭਰਾ ਭਾਬੀ ਨੂੰ ਤਾਂ ਆਪਣੇ ਕੰਮਾਂ ਤੋਂ ਕੋਈ ਵਿਹਲ ਹੀ ਨਹੀਂ ਸੀ। ਇਸ ਲਈ ਮੈਂ ਇਕੱਲੀ ਹੀ ਉੱਥੇ ਰਹਿੰਦੀ ਸੀ, ਪਰ ਉਸ ਦੇ ਆਉਣ ਨਾਲ ਮੈਨੂੰ ਬਹੁਤ ਰਾਹਤ ਮਿਲ ਜਾਂਦੀ ਸੀ। ਅਕਸਰ ਉਹ ਹੈ ਤਾਂ ਮਰਦ ਸੀ, ਪਰ ਉਸ ਦੇ ਵਿੱਚ ਇੰਨੇ ਯਤਨ ਸੀ ਕਿ ਮੈਂ ਇੰਨੀ ਕਮਜ਼ੋਰ ਤੇ ਪਤਲੀ ਜਿਹੀ ਸੀ, ਮੇਰੇ ਕੋਲ ਉਸ ਦੀ ਦਰਿੰਦਗੀ ਬਰਦਾਸ਼ਤ ਨਹੀਂ ਹੁੰਦੀ ਸੀ। ਮੈਂ ਉਸ 'ਤੇ ਜ਼ੋਰ ਨਾਲ ਲੱਤ ਮਾਰੀ ਤਾਂ ਉਹ ਮੇਰੇ ਤੋਂ ਬਹੁਤ ਦੂਰ ਜਾ ਕੇ ਗਿਰਿਆ ਸੀ ਅਤੇ ਮੇਰਾ ਦਿਲ ਕਰਦਾ ਸੀ ਕਿ ਉੱਚੀ-ਉੱਚੀ ਚੀਕਾਂ ਮਾਰਾਂ, ਪਰ ਰਾਤ ਦਾ ਸਮਾਂ ਸੀ। ਮੈਂ ਮਜਬੂਰ ਹੋ ਕੇ ਆਪਣੇ ਆਪ 'ਤੇ ਕਾਬੂ ਕਰ ਲੈਂਦੀ ਸੀ ਤੇ ਆਪਣੇ ਦਿਲ ਨੂੰ ਸਮਝਾਉਂਦੀ। ਮੈਂ ਆਪ ਨੂੰ ਬੜੀ ਤਕਲੀਫ਼ ਵਿੱਚ ਰੱਖਿਆ ਸੀ। ਸਾਰੀ ਰਾਤ ਮੈਂ ਬੜੀ ਤੰਗ ਰਹੀ। ਮੈਂ ਇੱਕ ਕਿਰਾਏ 'ਤੇ ਕਮਰਾ ਲੈ ਕੇ ਰਹਿਣ ਲੱਗੀ, ਕਿਉਂਕਿ ਮੇਰੇ ਮੁੰਡੇ ਨੇ ਕਿਹਾ ਸੀ, ਤੂੰ ਉੱਥੇ ਰਿਹਾ ਕਰ, ਅਸੀਂ ਤੇਰੇ ਨਾਲ ਬਦਨਾਮ ਨਹੀਂ ਹੋਣਾ। ਫਿਰ ਜਿਹੜਾ ਵੀ ਮੈਨੂੰ ਆਉਂਦਾ, ਉੱਥੇ ਹੀ ਮਿਲ ਕੇ ਜਾਂਦਾ। ਹੌਲੀ-ਹੌਲੀ ਸ਼ਹਿਰ ਵਿੱਚ ਕੰਮ ਕਰਨ ਲੱਗ ਪਈ, ਆਪਣਾ ਖਰਚਾ ਆਪ ਕਰਨ ਲੱਗ ਪਈ। ਮੈਂ ਸਭ ਪਾਸੇ ਆਪਣੀ ਰਿਸ਼ਤੇਦਾਰੀ ਵਿੱਚ ਆਉਂਦੀ ਜਾਂਦੀ ਸੀ। ਮੇਰੇ ਮੁੰਡਿਆਂ ਨੇ ਮੈਨੂੰ ਬੁਲਾਉਣਾ ਹੀ ਛੱਡ ਦਿੱਤਾ ਸੀ।
ਮੈਂ ਵੀ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਕਰਦੀ ਸੀ ਤੇ ਨਾ ਹੀ ਧਿਆਨ ਹੀ ਦਿੰਦੀ ਸੀ। ਆਪਣੀ ਜ਼ਿੰਦਗੀ ਮੈਂ ਬੜੇ ਮਜ਼ੇ ਨਾਲ ਜਿਉਣ ਲੱਗ ਪਈ ਸੀ। ਹੁਣ ਇੱਥੇ ਮੈਨੂੰ ਕੋਈ ਝਿੜਕ ਨਹੀਂ ਸੀ। ਮੈਂ ਆਪਣੀ ਮਰਜ਼ੀ ਦੀ ਮਾਲਕ ਸੀ ਤੇ ਮਰਜ਼ੀ ਨਾਲ ਹੀ ਰਹਿੰਦੀ ਸੀ। ਜੋ ਵੀ ਮੈਨੂੰ ਪਸੰਦ ਕਰਦਾ, ਮੈਂ ਉਸ ਦੇ ਨਾਲ ਲੱਗ ਜਾਂਦੀ ਸੀ ਤੇ ਉਸ ਦੇ ਨਾਲ ਹੀ ਸਮਾਂ ਬਿਤਾਉਂਦੀ। ਮੇਰੀ ਜ਼ਿੰਦਗੀ ਇੱਦਾਂ ਹੀ ਲੰਘਣ ਲੱਗ ਪਈ ਸੀ। ਮੈਂ ਅੱਜ ਬਹੁਤ ਹੀ ਜ਼ਿਆਦਾ ਉਦਾਸ ਸੀ ਤੇ ਦਿਲ ਹੀ ਦਿਲ ਵਿੱਚ ਬਹੁਤ ਪਰੇਸ਼ਾਨ ਸੀ। ਉਹ ਮੈਨੂੰ ਕਹਿਣ ਲੱਗਾ ਕਿ ਹੁਣ ਮੈਨੂੰ ਕਹਿਣ ਵਾਲਾ ਕੋਈ ਨਹੀਂ ਸੀ। ਮੈਂ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਜਿਉ ਰਹੀ ਹਾਂ। ਮੈਂ ਆਪਣੀ ਐਸ਼ ਦੀ ਜ਼ਿੰਦਗੀ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹਾਂ। ਜੋ ਵੀ ਇਸ ਭੈਣ ਨੇ ਦੱਸਿਆ, ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਸ ਨਾਲ ਆਪਾਂ ਵਿਆਹ ਕਰਕੇ ਆਈਏ, ਉਸ ਨਾਲ ਵਫਾਦਾਰੀ ਕਰਨੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਬਾਹਰ ਮੂੰਹ ਮਾਰਨਾ ਤੇ ਬਾਰ-ਬਾਰ ਆਪਣੀ ਹੀ ਇੱਜ਼ਤ ਨੂੰ ਉਛਾਲਣਾ ਕੋਈ ਚੰਗੀ ਗੱਲ ਨਹੀਂ। ਬਾਅਦ ਵਿੱਚ ਜੇ ਆਪਾਂ ਇੱਜ਼ਤ ਬਣਾ ਵੀ ਲਈਏ ਤਾਂ ਆਪਣੇ ਘਰ ਵੀ ਇੱਜ਼ਤ ਰਹਿੰਦੀ ਹੈ ਤੇ ਜੇ ਆਪਾਂ ਇੱਜ਼ਤ ਗਵਾ ਦਈਏ ਤਾਂ ਫਿਰ ਉਹ ਇੱਜ਼ਤ ਨਹੀਂ ਰਹਿੰਦੀ, ਕਿਉਂਕਿ ਬੱਚਿਆਂ ਨੂੰ ਵੀ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਹੁੰਦਾ। ਜੇ ਆਪਾਂ ਬੱਚਿਆਂ ਤੋਂ ਇਹੀ ਕਹਿੰਦੇ ਹਾਂ ਵੀ ਸਾਡੇ ਬੱਚੇ ਗਲਤ ਕੰਮ ਨਾ ਕਰਨ, ਤਾਂ ਮਾਂ ਪਿਓ ਵੀ ਕਦੇ ਇਹੋ ਜਿਹੇ ਕੰਮ ਨਾ ਕਰਨ। ਇੱਕ ਸਰੀਰ ਦੀ ਹਵਸ, ਜਿਸਮ ਦੇ ਲਈ ਅਸੀਂ ਆਪਣਾ ਸਭ ਕੁਛ ਖਰਾਬ ਕਰ ਦਿੰਦੇ ਹਾਂ, ਜੋ ਕਿ ਬਹੁਤ ਹੀ ਬੁਰੀ ਗੱਲ ਹੈ। ਇਸ ਲਈ ਹਮੇਸ਼ਾ ਆਪਣੇ ਆਪ 'ਤੇ ਕਾਬੂ ਰੱਖੋ ਤੇ ਮਰਿਆਦਾ ਵਿੱਚ ਰਹੋ। ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇਕਰ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਆ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।